ਮੇਰੇ ਨਾਲ ਲੁਧਿਆਣਾ ਤੋਂ ਵੀਡੀਓ ਕਾਲ ਤੇ ਜੁੜੇ ਨੇ ਵਾਤਾਵਰਣ ਪ੍ਰੇਮੀ ਡਾਕਟਰ ਅਮਨਦੀਪ ਸਿੰਘ ਬੈਂਸ, ਜੋ ਬੁੱਢਾ ਨਾਲਾ ਤੇ ਸਤਲੁਜ ਦਰਿਆ ਨੂੰ ਸਾਫ਼ ਕਰਨ ਦੇ ਵਿੱਚ ਕਈ ਸਾਲਾਂ ਤੋਂ ਜੁੜੇ ਹੋਏ ਨੇ। ਡਾਕਟਰ ਬੈਂਸ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਬੈਂਸ, ਤੁਸੀਂ ਔਰ ਤੁਹਾਡੀ ਸੰਸਥਾ ਜਿਹੜੀ ਆ ਬਹੁਤ ਸ਼ਲਾਘਾਯੋਗ ਕੰਮ ਕਈ ਸਾਲਾਂ ਤੋਂ ਕਰ ਰਹੀ ਆ। ਜ਼ਰਾ ਦੱਸੋਗੇ ਇਹਦੇ ਬਾਰੇ ਵੀ ਕਦੋਂ ਤੋਂ ਤੁਸੀਂ ਬੁੱਢਾ ਨਾਲਾ ਤੇ ਸਤਲੁਜ ਦਰਿਆ ਦੇ ਇਹਨੂੰ ਇਹਦੀ ਸਾਫ਼ ਸਫਾਈ ਦਾ ਐਫਰਟ ਕਰ ਰਹੇ ਹੋ?
ਵਾਤਾਵਰਣ ਨੂੰ ਲੈ ਕੇ ਜਿਹੜਾ ਕੰਮ ਹੈ ਜੀ, ਉਹ ਲੁਧਿਆਣੇ ਦੇ ਵਿੱਚ ਦੋ ਹਜ਼ਾਰ ਨੌ ਤੋਂ ਲਗਾਤਾਰ ਕਰਦੇ ਪਏ ਆ, ਪਰ ਪਹਿਲਾਂ ਇਹ ਸ਼ੁਰੂ ਹੋਇਆ ਸੀ ਸਤਲੁਜ ਦੇ ਵਿੱਚ ਜਿਹੜਾ ਪਲਾਸਟਿਕ ਡਿੱਗਦਾ ਆ ਉਹਨੂੰ ਲੈ ਕੇ, ਔਰ ਇੱਕ ਜਿਹੜਾ ਬੂਟੇ ਅਸੀਂ ਆਪ ਲਾਉਣ ਦਾ ਕੰਮ ਸ਼ੁਰੂ ਕੀਤਾ ਸੀ ਲੁਧਿਆਣੇ ਦੇ ਵਿੱਚ।
ਹਾਂ ਹਾਂ ਹੂੰ ਹੂੰ
ਕੋਈ ਸੌ ਤੋਂ ਉੱਤੇ ਪਾਰਕਾਂ ਦੇ ਵਿੱਚ ਬੂਟੇ ਲਾ ਕੇ ਪਾਲੇ, ਵੱਡੇ ਕੀਤੇ, ਔਰ ਗੂਗਲ ਅਰਥ ਤੇ ਉਹ ਡਿਫਰੈਂਸ ਜਿਹੜਾ ਆ ਉਹ ਬੱਚਿਆਂ ਨੇ ਆਪ ਜਿਹੜੇ ਨਾਲ ਬੂਟੇ ਲਾਉਂਦੇ ਸੀ ਮਹਿਸੂਸ ਕੀਤਾ। ਪਰ ਨਾਲ ਨਾਲ ਇਹ ਮਹਿਸੂਸ ਕੀਤਾ ਕਿ ਜਿਹੜਾ ਜ਼ਿਆਦਾ ਜ਼ਰੂਰੀ ਕੰਮ ਸੀ ਵੀ ਜਿਹੜੇ ਵਧੇ ਹੋਏ ਰੁੱਖ ਆ, ਤਾਂ ਜਿਹੜੇ ਐਨਵਾਇਰਮੈਂਟਲ ਇਰਰਿਵਰਸੀਬਲ ਡੈਮੇਜ ਹੋਣ ਡਿਆ ਆ, ਉਹ ਬਹੁਤ ਜ਼ਰੂਰੀ ਆ, ਕਿਉਂਕਿ ਉਹਦੇ ਵਿੱਚ ਡੈਮੇਜ ਬਹੁਤ ਜ਼ਿਆਦਾ ਤਾਦਾਦ ਤੇ ਸਪੀਡ ਦੇ ਵਿੱਚ ਹੋਣ ਡਿਆ ਸੀ ਔਰ ਲੋਕ ਮਰਨ ਡਏ ਸੀ।
ਹੂੰ ਜੀ।
ਫਿਰ ਉਹਦੇ ਨਾਲ ਨਾਲ ਕੰਮ ਕਰਦੇ ਆ ਬੁੱਢਾ ਦਰਿਆ, ਸਿੱਧਵਾਂ ਕੈਨਾਲ ਤੇ ਸਤਲੁਜ, ਇਹ ਤਿੰਨ ਵੱਡੇ ਜਿਹੜੇ ਆ ਚੀਜ਼ਾਂ ਲੁਧਿਆਣੇ ਚੋਂ ਪਾਣੀ ਦੇ ਸਰੋਤ ਨਿਕਲਦੇ ਆ।
ਹੂੰ
ਫਿਰ ਨਾਲ ਨਾਲ ਬੁੱਢੇ ਦਰਿਆ ਦੇ ਉੱਤੇ ਵੀ ਕੰਮ ਕਰਨਾ ਸ਼ੁਰੂ ਹੋਇਆ, ਕਿਉਂਕਿ ਉਹਦੇ ਵਿੱਚ ਅਸੀਂ ਬਹੁਤ ਘੱਟ ਸੀ, ਉਹ ਮਾਮਲਾ ਜਿਹੜਾ ਸੀ ਉਹ ਜਿਹੜਾ ਬਹੁਤ ਵੱਡਾ ਸੀ। ਫਿਰ ਉਹਦੇ ਵਿੱਚ ਹੌਲੀ ਹੌਲੀ ਬਹੁਤ ਸਾਰੇ ਜਿਹੜੇ ਲੋਕ ਵੱਖਰੇ ਵੱਖਰੇ ਕੰਮ ਕਰਦੇ ਸੀ ਉਹ ਕੁਦਰਤੀ ਤੌਰ ਤੇ ਜੁੜਦੇ ਗਏ। ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਮੁਹਿੰਮ ਤੇਜ਼ ਹੋ ਗਈ।
ਹੂੰ
ਉਦੋਂ ਜ਼ਫਰ ਜੀ ਹੁਣਾਂ ਨੇ ਵੀ ਹੰਭਲਾ ਮਾਰਿਆ, ਨਰੋਆ ਪੰਜਾਬ ਨੇ ਵੀ ਹੰਭਲਾ ਮਾਰਿਆ, ਅਸੀਂ ਵੀ ਇੱਕ ਆਪਣਾ ਗਰੁੱਪ ਸਾਡਾ ਉਹਦੇ ਵਿੱਚ ਨਾਲ ਸੀ।
ਹੂੰ
ਇਸ ਤਰੀਕੇ ਦੇ ਨਾਲ ਚੱਲਦਿਆਂ ਚੱਲਦਿਆਂ ਹੁਣ ਇਹ ਮਹਿਸੂਸ ਹੋਇਆ ਵੀ ਇਹ ਜਿਹੜਾ ਕੰਮ ਆ ਇਹ ਲੋਕਾਂ ਨੂੰ ਆਪਣੇ ਹੱਥ 'ਚ ਲੈ ਕੇ ਜਿਹੜਾ ਕਰਨਾ ਪੈਣਾ, ਕਿਉਂਕਿ ਸਾਰੀਆਂ ਇੰਸਟੀਟਿਊਸ਼ਨ, ਬਹੁਤ ਸਾਰੀਆਂ ਸਰਕਾਰਾਂ, ਅਦਾਲਤਾਂ, ਉਹਨਾਂ ਨੇ ਸਿਰਫ ਡੰਗ ਟਪਾਊ ਕੰਮ ਕੀਤਾ ਜਾਂ ਲੋਕਾਂ ਦੇ ਨਾਲ ਮਜ਼ਾਕ ਕੀਤਾ, ਔਰ ਅਸੀਂ ਆਪਣੇ ਵੀਹ ਪੱਚੀ ਹਜ਼ਾਰ ਲੋਕ ਹਰ ਸਾਲ ਗਵਾ ਲੈਂਦੇ ਆ, ਤੇ ਇਹ ਤਾਂ ਉਹਨਾਂ ਦੀ ਗਿਣਤੀ ਵੀ ਕਿਸੇ ਸਰਕਾਰ ਨੇ ਕਰਨੀ ਜਿਹੜੀ ਹੈ ਜਾਇਜ਼ ਨਹੀਂ ਸਮਝੀ। ਤੇ ਫਿਰ ਫਾਰਮਰ
ਡਾਕਟਰ ਬੈਂਸ ਡਾਕਟਰ ਬੈਂਸ ਤੁਹਾਡੀ ਜਿਹੜੀ ਮੁੱਢਲੀ ਸੰਸਥਾ ਸੀ ਉਹਦਾ ਕੀ ਨਾਂ ਸੀ ਤੇ ਤੁਸੀਂ ਪੀਐਸਸੀ ਮੱਤੇਵਾੜਾ 'ਚ ਕਦੋਂ ਜੁੜੇ?
ਸਾਡੀ ਸੰਸਥਾ ਦਾ ਨਾਂ ਸੀ ਆਰਬੀਐਸ ਰੂਟਸ, ਜਿਹੜੀ ਕਿ ਰਾਜਗੁਰੂ ਭਗਤ ਸਿੰਘ ਸੁਖਦੇਵ ਦੇ ਨਾਂ ਤੇ ਅਸੀਂ ਸ਼ੁਰੂ ਕੀਤਾ ਸੀ ਜਦੋਂ ਅਸੀਂ ਬੂਟੇ ਲਾਉਣੇ ਸ਼ੁਰੂ ਕੀਤੇ।
ਓ ਅੱਛਾ।
ਕਰਦਿਆਂ ਕਰਦਿਆਂ ਬਹੁਤ ਸਾਰੀਆਂ ਮੁਹਿੰਮਾਂ ਜਿਹੜੀਆਂ ਚਲਾਈਆਂ, ਪ੍ਰੋਜੈਕਟ ਚਲਾਏ ਰੈਵੋਲੂਸ਼ਨ ਦੇ ਨਾਂ ਤੇ, ਪੰਜ ਪਾਣੀ ਦੇ ਨਾਂ ਤੇ। ਪਰ ਮੁੜ ਕੇ ਜਦੋਂ ਕਾਂਗਰਸ ਵੇਲੇ ਦੀ ਸਰਕਾਰ ਦੇ ਵਿੱਚ ਮੱਤੇਵਾੜਾ ਅਨਾਉਂਸ ਹੁੰਦਾ ਆ, ਫਾਰਮਰ ਪ੍ਰੋਟੈਸਟ ਤੋਂ ਵੀ ਥੋੜੇ ਜਿਹੇ ਕੁਝ ਮਹੀਨਾ ਪਹਿਲਾਂ ਦੀ ਗੱਲ ਆ, ਉਦੋਂ ਬੜੀ ਹੈਰਾਨੀ ਹੋਈ ਵੀ ਉਦੋਂ ਐ ਸੀ ਜਿਵੇਂ ਕੋਈ ਕਹਿ ਦੇਵੇ ਵੀ ਸੁਖਣਾ ਝੀਲ ਦੇ ਉੱਤੇ ਹੁਣ ਅਸੀਂ ਉਹਨਾਂ ਨਾਲ ਕਿਆ ਕਰਾਂਗੇ ਜਾਂ ਡਲ ਲੇਕ ਤੇ।
ਹੂੰ ਹੂੰ ਹੂੰ
ਤੇ ਉਹ ਮੈਨੂੰ ਪਹਿਲਾਂ ਤੇ ਲੱਗਿਆ ਵੀ ਉਹ ਖਬਰ ਸ਼ਾਇਦ ਗਲਤ ਹੋ ਸਕਦੀ ਆ, ਬਟ ਉਸ ਵੇਲੇ ਵੀ ਸਰਕਾਰ ਜਿਹੜੀ ਸੀ ਉਹਨਾਂ ਨੇ ਇੱਕ ਫਾਇਦਾ ਚੁੱਕਿਆ ਸੀ ਕੋਵਿਡ ਦਾ, ਤੇ ਉਹ ਉੱਥੇ ਪਲਾਟ ਕੱਟ ਕੇ ਦੇਣ ਨੂੰ ਉਤਾਰੂ ਸੀ।
ਹੂੰ ਹੂੰ
ਉਸ ਵੇਲੇ ਅਸੀਂ ਸਾਰੇ ਇਕੱਠੇ ਹੋਏ, ਪੰਜ ਜਾਣਿਆਂ ਤੋਂ ਸ਼ੁਰੂਆਤ ਕੀਤੀ, ਪੰਜ ਬੰਦਿਆਂ ਨੇ ਮਾਸਕ ਪਾ ਕੇ ਪੰਜਾਬੀ ਭਵਨ ਦੇ ਬਾਹਰ ਗਾਰਡਨ 'ਚ ਬਹਿ ਕੇ ਮੀਟਿੰਗ ਕੀਤੀ ਲੁਧਿਆਣੇ ਤੇ, ਪਰ ਉਹਦੇ ਵਿੱਚ ਲੋਕਾਂ ਨੇ ਉਸ ਮੁੱਦੇ ਨੂੰ ਸਮੇਂ ਸਿਰ ਸਮਝਿਆ, ਲੋਕ ਨਾਲ ਜੁੜੇ ਔਰ ਲੋਕ ਰੂਹ ਦੇ ਕਰਕੇ ਅਸੀਂ ਉਹ ਇੱਕ ਬਹੁਤ ਵੱਡਾ ਜਿਹੜਾ ਇੱਕ ਵਾਤਾਵਰਣ ਦਾ ਘਾਣ ਵੀ ਸੀ, ਸਾਡੀ ਜ਼ਮੀਨ ਵੀ ਜਾਣੀ ਸੀ, ਇੱਕ ਮੌਸਮ ਦਾ ਤਬਦੀਲੀ ਦਾ ਨੁਕਸਾਨ ਵੀ ਹੋਣਾ ਸੀ, ਸਾਰੇ ਐਫਰਟ ਨੂੰ ਉਹਦੇ ਸੱਟ ਵੱਜਣੀ ਸੀ। ਔਰ ਇਹ ਉਹ ਰੰਗਣੇ ਜਿਨ੍ਹਾਂ ਦੇ ਨਾਲ ਅੱਤਵਾਦੀਆਂ ਦੇ ਨਾਲ ਸਾਡੀ ਲੜਾਈ ਆ, ਇਹ ਉਦੋਂ ਜਿੱਤ ਜਾਣੇ। ਤਾਂ ਉਹ ਪ੍ਰੋਜੈਕਟ ਜਿਹੜਾ ਉਸ ਵੇਲੇ ਵਾਪਸ ਹੋਇਆ ਤੇ ਬੜਾ ਹੌਸਲਾ ਮਿਲਿਆ ਸਾਰਿਆਂ ਨੂੰ ਵੀ ਅਸੀਂ ਵਾਤਾਵਰਣ ਦੇ ਏਡੇ ਵੱਡੇ ਮੁੱਦੇ ਤੇ ਇਕੱਠੇ ਹੋ ਕੇ ਲੜ ਸਕਦੇ।
ਡਾਕਟਰ ਬੈਂਸ, ਮੈਂ ਤੁਹਾਨੂੰ ਸੌਰੀ ਇੰਟਰਰਪਟ ਕਰ ਰਿਹਾ, ਜਿਹੜਾ ਮੱਤੇਵਾੜਾ ਟੈਕਸਟਾਈਲ ਪਾਰਕ ਸੀ ਉਹਦਾ ਸਰਕਾਰ ਨੇ ਉਹਨੂੰ ਰੋਲ ਬੈਕ ਕੀਤਾ, ਹੁਣ ਫਿਰ ਅਫਵਾਹਾਂ ਸੁਣੀਆਂ ਵਾ ਕਿ ਉਹ ਸ਼ਾਇਦ ਪਾਰਕ ਰਿਵਾਈਵ ਹੋ ਰਿਹਾ ਵਾ, ਉਹਦੀ ਕੋਈ ਸੱਚਾਈ ਹੈ?
ਨਹੀਂ ਜੀ ਨਹੀਂ, ਜਿਹੜਾ ਟੈਕਸਟਾਈਲ ਪਾਰਕ ਆ ਉਹ ਪੂਰੇ ਤਰੀਕੇ ਦੇ ਨਾਲ ਉੱਥੋਂ ਕੱਲਾ ਮੱਤੇ ਵਾਲਾ ਨਹੀਂ, ਪੰਜਾਬ ਭਰ ਦੇ ਵਿੱਚੋਂ ਰੱਦ ਹੋ ਗਿਆ।
ਹੂੰ
ਚਾਹੇ ਉਹਨੂੰ ਮੱਤੇ ਵਾਲੇ ਤੋਂ ਬਾਅਦ ਪਠਾਨਕੋਟ, ਰੋਪੜ, ਕਿਉਂਕਿ ਸਾਡੇ ਦਰਿਆਵਾਂ ਦਾ ਪਾਣੀ ਆ ਉੱਥੇ, ਫਤਿਹਗੜ੍ਹ ਸਾਹਿਬ ਤੇ ਬਠਿੰਡੇ ਵਾਲਾ ਥਰਮਲ, ਇਹਨਾਂ ਸਾਰੀਆਂ ਜਗ੍ਹਾ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੀ, ਇਹਨਾਂ ਨੇ ਲੌਬਿੰਗ ਕਰਕੇ ਲਿਜਾਣ ਦੀ ਕੋਸ਼ਿਸ਼ ਕੀਤੀ।
ਜੀ, ਹੂੰ ਹੂੰ
ਉਹਨਾਂ ਨੂੰ ਸਾਡਾ ਪਾਣੀ ਜਗ੍ਹਾ ਜਗ੍ਹਾ ਤੇ ਦੀਂਹਦਾ ਆ। ਇੱਦਾਂ ਦੀਆਂ ਪਹਿਲਾਂ ਵੀ ਮਾੜੀਆਂ ਸਰਕਾਰਾਂ ਨੇ ਜਿਹੜਾ ਕੰਮ ਨਹੀਂ ਕੀਤਾ, ਉਹ ਫਿਰ ਸੈਂਟਰਲ ਜਿਹੜੀ ਗਵਰਨਮੈਂਟ ਦੀ ਮਿਨਿਸਟਰੀ ਆ, ਉਹਨਾਂ ਨੇ ਬਿਆਨ ਦੇ ਕੇ ਉਹਨੂੰ ਮੁੱਢੋਂ ਪੰਜਾਬ ਦੇ ਵਿੱਚ ਜਿਹੜਾ ਆ ਰੱਦ ਕਰ ਦਿੱਤਾ ਆ ਔਰ ਮੱਤੇ ਵਾਲੇ ਵੀ ਉਹਦੇ ਦੁਆਰੇ ਲੱਗਣ ਦੀ ਜਿਹੜੀ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਹਲਚਲ ਨਹੀਂ।
ਹੂੰ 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 ਓਕੇ ਓਕੇ ਡਾਕਟਰ ਬੈਂਸ, ਮੈਂ ਮੀਡੀਆ ਦੇ ਵਿੱਚ ਪੜ੍ਹਿਆ ਵਾ ਕਿ ਤੁਹਾਡੇ ਸੰਸਥਾ ਵੱਲੋਂ, ਪੀਏਸੀ ਮੱਤੇਵਾੜਾ ਵੱਲੋਂ ਔਰ ਕੁਝ ਹੋਰ ਸੰਸਥਾਵਾਂ ਵੱਲੋਂ ਜਿਹੜਾ ਲਿੰਕ ਆ ਬੁੱਢੇ ਦਰਿਆ ਦਾ ਤੇ ਸਤਲੁਜ ਦਾ, ਜਿੱਥੇ ਬੁੱਢਾ ਦਰਿਆ ਸਤਲੁਜ ਨੂੰ ਮਿਲਦਾ ਵਾ, ਉਹਦੇ ਤੇ ਬੰਦ ਲਾਉਣ ਦਾ ਪਲਾਨ ਹੈ। ਇਹ ਕੀ ਬੰਦ ਲੱਗਣਾ ਇਹ ਫੀਜ਼ੀਬਲ ਵੀ ਹੈ, ਹੋ ਵੀ ਸਕਦਾ ਹੈ?
ਹਾਂਜੀ, ਅਸੀਂ ਜਦੋਂ ਸਾਰੇ ਵੇਖੇ, ਸੋਚਿਆ ਵੀ ਕੀ ਕਰਨਾ ਚਾਹੀਦਾ ਆ, ਤੇ ਕਰ ਕਰਾ ਕੇ ਸਾਰੇ ਤਰੀਕੇ ਜਿਹੜੇ ਆ ਉਹ ਅਪਣਾ ਲਏ ਆ।
ਹੂੰ ਹੂੰ
ਵੱਡੀਆਂ ਸੰਸਥਾਵਾਂ ਨੇ, ਸਾਡੇ ਤੋਂ ਪਹਿਲਾਂ ਬਜ਼ੁਰਗਾਂ ਨੇ ਕੰਮ ਕੀਤਾ, ਸਾਡੇ ਨੇ ਇੱਕ ਜਿਹੜਾ ਰਿਅਲਿਸਟਿਕ ਨਿਕਲ ਕੇ ਆਇਆ ਵੀ ਜੇ ਲੋਕ ਬਚਾਉਣੇ ਆ ਤੇ ਕਾਲੇ ਪਾਣੀ ਦਾ ਮੋਰਚਾ ਲਾਉਣਾ ਪੈਣਾ ਆ ਤੇ ਇਸ ਕਾਲੇ ਪਾਣੀ ਨੂੰ ਬੰਨ ਮਾਰਨਾ ਪੈਣਾ, ਬਿਲਕੁਲ ਫੀਜ਼ੀਬਲ ਆ, ਕਿਉਂਕਿ ਜਿਨ੍ਹਾਂ ਨਾਲ ਸਾਡੀ ਲੜਾਈ ਹੈ ਉਹ ਬਹੁਤ ਇੱਕ ਛੋਟਾ ਮਾੜਾ ਸਾਡਾ ਦੁਸ਼ਮਣ ਆ ਮੈਂ ਉਹਨੂੰ ਕਹੂੰਗਾ, ਪਰ ਉਹ ਕਾਮਯਾਬ ਜਿਹੜਾ ਹਮੇਸ਼ਾ ਰਿਹਾ, ਸਾਡੀ ਕਿਤੇ ਨਾ ਕਿਤੇ ਗਲਤੀ ਰਹੀ ਆ, ਗੈਰ ਕਾਨੂੰਨੀ ਆ ਉਹ ਸਾਰੇ ਦਾ ਸਾਰਾ।
ਹੂੰ ਅੱਛਾ
ਔਰ ਹੁਣ ਸਾਡਾ ਅਸੀਂ ਤਹੱਈਆ ਕਰ ਲਿਆ ਵੀ ਇਹ ਜਿਹੜਾ ਕਾਲਾ ਪਾਣੀ ਆ ਅਸੀਂ ਇਹਨੂੰ ਬੰਨ ਮਾਰਨਾ, ਇਹਨੂੰ ਅਸੀਂ ਦਰਿਆ 'ਚ ਪੈਣ ਨਹੀਂ ਦੇਣਾ
ਅੱਛਾ,
ਔਰ ਇਹ ਅਸੀਂ ਮਾਰਾਂਗੇ ਜੀ। ਪੰਦਰਾਂ ਸਤੰਬਰ ਦੀ ਕਾਲ ਦਿੱਤੀ ਆ, ਅਸੀਂ ਉਧਰ ਨੂੰ ਤੁਰਾਂਗੇ।
ਪਰ ਇਹ ਤੁਸੀਂ ਕੁਦਰਤ ਨਾਲ ਨਹੀਂ ਖੇਡ ਰਹੇ। ਆਫਟਰ ਆਲ ਜੋ ਇੱਕ ਨੈਚੁਰਲ ਟ੍ਰਿਬਿਊਟਰੀ ਆ ਉਹਨੂੰ ਤੁਸੀਂ ਇੱਕ ਦਰਿਆ ਤੋਂ ਅੱਡ ਕਰਨਾ ਚਾਹੁੰਦੇ ਜੇ।
ਨਹੀਂ, ਉਹਦਾ ਤਾਂ ਏਦਾਂ ਹੈ ਜੀ, ਜਿਹੜਾ ਬੁੱਢਾ ਦਰਿਆ ਆ ਅਸੀਂ ਉਹਨੂੰ ਬਚਾਉਣ ਦੀ ਇਸ ਵੇਲੇ ਗੱਲ ਕਰਦੇ ਪਏ ਹਾਂ, ਅਸੀਂ ਉਹਨੂੰ ਵੀ ਰੀਕਲੇਮ ਕਰਨਾ ਹੈ। ਇਕੱਲੀ ਸਤਲੁਜ ਦੀ ਗੱਲ ਨਹੀਂ, ਸਤਲੁਜ ਤੇ ਬੁੱਢਾ ਦਰਿਆ ਉਹਦੀ ਟ੍ਰਿਬਿਊਟਰੀ ਆ।
ਹੂੰ
ਅਸੀਂ ਕਾਲੇ ਪਾਣੀ ਨੂੰ ਬੰਨ ਮਾਰਨ ਦੀ ਗੱਲ ਕਰਦੇ ਹਾਂ, ਔਰ ਜਿਹੜਾ ਸਭ ਤੋਂ ਵੱਡਾ ਅਫੈਕਟਡ ਪਹਿਲਾ ਜ਼ਿਲ੍ਹਾ ਉਹ ਤਾਂ ਲੁਧਿਆਣਾ ਹੀ ਆ।
ਹੂੰ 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 ਹੂੰ
ਅਸੀਂ ਜਿਹੜਾ ਕਾਲਾ ਪਾਣੀ ਆ ਉਹਨੂੰ ਬੰਨ ਮਾਰ ਕੇ ਇਸ ਬੁੱਢੇ ਦਰਿਆ ਨੂੰ ਵੀ ਰੀਕਲੇਮ ਕਰਨ ਦੀ ਗੱਲ ਕਰਦੇ। ਪਰ ਜਦੋਂ ਜੇ ਸਰਕਾਰ ਕਹਿੰਦੀ ਸਾਨੂੰ ਹੱਲ ਦੇ ਦਿਓ, ਅਸੀਂ ਉਹਨੂੰ ਕਹਿੰਦੇ ਆ ਵੀ ਪਹਿਲਾ ਕੰਮ ਤੇ ਇਹ ਜਿਹੜਾ ਜ਼ਹਿਰ ਆ ਇਹ ਸਾਰੇ ਪੰਜਾਬ 'ਚ ਜਾਣਾ ਨਹੀਂ ਚਾਹੀਦਾ। ਤੁਸੀਂ ਜੇ ਲੁਧਿਆਣੇ ਇੰਡਸਟਰੀ ਲਾਈ ਆ ਤੇ ਤੁਸੀਂ ਉਹਨੂੰ ਲੁਧਿਆਣੇ ਰੱਖੋ ਤੇ ਲੁਧਿਆਣੇ ਟਰੀਟ ਕਰੋ, ਤੇ ਉਸ ਨੂੰ ਟਰੀਟ ਕਰਨ ਦੇ ਲਈ ਤੁਸੀਂ ਸੌ ਏਕੜ ਦੀ ਝੀਲ ਬਣਾਓ, ਉਹਦੇ ਵਿੱਚ ਇਹ ਪਾਣੀ ਲੈ ਕੇ ਜਾਓ।
ਹੂੰ
ਤੁਸੀਂ ਆਪ ਕਹਿੰਦੇ ਹੋ ਜੀ ਜ਼ੀਰੋ ਲਿਕੁਇਡ ਡਿਸਚਾਰਜ ਲਿਆਵਾਂਗੇ ਤੇ ਸਾਡੇ ਟਰੀਟਮੈਂਟ ਪਲਾਂਟ ਦਾ ਪਾਣੀ ਤੁਸੀਂ ਪੀ ਸਕਦੇ ਹੋ। ਉਹਦੇ ਵਿੱਚ ਅਸੀਂ ਇਹਨਾਂ ਨੂੰ ਹੱਲ ਦਿੱਤਾ ਵੀ ਇਹ ਲੁਧਿਆਣੇ ਦੀ ਅਲਾਮਤ ਨੂੰ ਪਹਿਲਾਂ ਤਾਂ ਲੁਧਿਆਣੇ ਰੱਖੋ, ਫਿਰ ਸਾਡਾ ਸਾਰਾ ਪੰਜਾਬ ਬਚਦਾ। ਉਸ ਤੋਂ ਬਾਅਦ ਜਦੋਂ ਤੁਹਾਡੇ ਕੋਲ ਲਿਮਟਿਡ ਜਗ੍ਹਾ ਹੋਊਗੀ, ਤੁਸੀਂ ਆਪੇ ਹੀ ਉਸ ਨੂੰ, ਜੇ ਤੁਹਾਡੀ ਝੀਲ ਭਰ ਜੂਗੀ ਤੇ ਇੱਧਰਲੇ ਪਾਸੇ ਤੁਸੀਂ ਰੋਕ ਦਿਓਗੇ। ਤਾਂ ਉਹ ਬਹੁਤ ਸਾਰੇ ਸਟੇਜਸ ਦੇ ਵਿੱਚ ਸਰਕਾਰ ਨੂੰ ਵੀ ਅਸੀਂ ਸੁਝਾਅ ਦਿੱਤੇ ਆ ਜਿਹੜੇ ਫਿਜ਼ੀਬਲ ਆ, ਸਸਤੇ ਆ। ਸਾਡੀ ਇਕਨੋਮੀ, ਸਾਡੀ ਫੂਡ ਸਿਕਿਉਰਿਟੀ, ਸਾਡੇ ਲੋਕ ਇਹਦੇ ਨਾਲ ਬਚਦੇ ਆ।
ਡਾਕਟਰ ਬੈਂਸ, ਜਿਹੜਾ ਬੁੱਢਾ ਦਰਿਆ ਵਾ, ਕੀ ਇਹ ਸ਼ੁਰੂ ਤੋਂ ਹੀ ਸਤਲੁਜ ਦੇ ਵਿੱਚ ਪੈਂਦਾ ਸੀ ਜਾਂ ਇਹ ਬਾਅਦ ਦੇ ਵਿੱਚ ਪੈਣ ਲੱਗਾ ਵਾ?
ਇਹਦਾ ਟ੍ਰਿਬਿਊਟਰੀ ਤੇ ਸਤਲੁਜ ਦਰਿਆ ਦੀ ਹੋਈ ਆ। ਇਹ ਦੋਨੋਂ ਪਾਸਿਓਂ ਸਤਲੁਜ ਦੇ ਵਿੱਚੋਂ ਨਿਕਲਦਾ ਸੀ, ਇਹਦੇ ਵਿੱਚੋਂ ਸਾਡਾ ਬਰਸਾਤੀ ਪਾਣੀ ਜਿਹੜਾ ਸੀ ਉਹ ਜਾਂਦਾ ਸੀ।
ਹੂੰ ਹੂੰ ਹੂੰ
ਸਤਲੁਜ ਨੇ ਕਿਸੇ ਵੇਲੇ ਆਪਣਾ ਜਿਹੜਾ ਵਹਿਣ ਬਦਲਿਆ ਸੀ, ਪਰ ਇਹ ਟ੍ਰਿਬਿਊਟਰੀ ਦੇ ਵਿੱਚ ਪਿੱਛੋਂ ਪਾਣੀ ਲਗਾਤਾਰ ਪੈਂਦਾ ਸੀ ਤੇ ਅੱਗੇ ਜਾ ਕੇ ਮੋਗੇ ਦੇ ਲਾਗੇ ਇਹ ਫਿਰ ਦਰਿਆ 'ਚ ਕਿਤੇ ਦੁਬਾਰਾ ਜਾਂਦਾ ਸੀ।
ਹੂੰ ਹੂੰ ਹੂੰ
ਇਹਦੇ 'ਚ ਕੀਤਾ ਕੀ ਕਿ ਉੱਨੀ ਸੌ ਸੱਠ ਦੀ ਮੁਰੱਬੇਬੰਦੀ ਵੇਲੇ ਇਹਦਾ ਜਿਹੜਾ ਪਿਛਲਾ ਕਨੈਕਸ਼ਨ ਸੀ ਉਹ ਤੋੜ ਦਿੱਤਾ ਗਿਆ, ਉਹ ਜ਼ਮੀਨਾਂ ਜਿਹੜੀਆਂ ਨੇ ਅਲਾਟ ਕਰ ਦਿੱਤੀਆਂ ਗਈਆਂ।
ਅੱਛਾ। ਹੂੰ
ਇਸੇ ਤਰੀਕੇ ਦੇ ਨਾਲ ਇਹਦਾ ਜਿਹੜਾ ਵਹਿਣ ਸੀ ਉਹ ਜਿਹੜਾ ਸਤਲੁਜ ਦੇ ਨਾਲ ਨੈਚੁਰਲ ਤੌਰ ਤੇ ਅੱਗੇ ਰਲਦਾ ਸੀ, ਉਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਵਲੀਪੁਰ ਦੇ ਲਾਗੇ ਕਨੈਕਟ ਦੁਬਾਰਾ ਕੀਤਾ ਗਿਆ। ਹਾਲਾਂਕਿ ਜੇ ਤਾਂ ਉਹਦੇ 'ਚ ਨੈਚੁਰਲ ਪਾਣੀ ਆਉਂਦਾ ਆ, ਉਹ ਕੋਈ ਬਹੁਤਾ ਵੱਡਾ ਇਸ਼ੂ ਨਹੀਂ ਸੀ, ਮੁੱਦਾ ਨਹੀਂ ਸੀ, ਕਿਉਂਕਿ ਇਹ ਨੈਚੁਰਲ ਆ ਤੇ ਉਹ ਕਿਤੇ ਵੀ ਵਹਿਣ ਬਦਲ ਵੀ ਸਕਦਾ, ਜੁੜ ਵੀ ਸਕਦਾ।
ਹਾਂ ਹੂੰ ਹੂੰ
ਪਰ ਕਿਤੇ ਨਾ ਕਿਤੇ ਜਿਹੜਾ ਉਸ ਵੇਲੇ ਕੰਮ ਕੀਤਾ ਗਿਆ ਉਹਦੀ ਵੀ ਕਿਸੇ ਕਿਸੇ, ਕਿਉਂਕਿ ਹੁਣ ਲੁਧਿਆਣੇ ਦੇ ਡੀਸੀ ਦਫ਼ਤਰ ਦੇ ਸੌ ਸਾਲ 'ਚ ਕਿਹੜੇ ਚੇਂਜਸ ਆਏ ਉਹਦੀ ਇੱਕ ਰਿਪੋਰਟ ਮੰਗੀ ਹੈ।
ਹੂੰ
ਮੈਨੂੰ ਲੱਗਦਾ ਉਹਦੇ ਵਿੱਚ ਚੀਜ਼ਾਂ ਨਿਕਲ ਕੇ ਆਉਣਗੀਆਂ, ਅਸੀਂ ਵੀ ਆਪਣੇ ਤੌਰ ਤੇ ਕੋਸ਼ਿਸ਼ ਕਰਦੇ ਪਏ ਹਾਂ। ਪਰ ਮੁੱਢਲੀ ਗੱਲ ਤਾਂ ਇਹੀ ਹੈ ਵੀ ਬਰਸਾਤ ਦਾ ਪਾਣੀ ਹੈ, ਜਿੱਦਾਂ ਮਰਜ਼ੀ ਲੈ ਕੇ ਜਾਵੇ, ਜਿਹੜਾ ਕਾਲਾ ਪਾਣੀ ਹੈ ਇਹਦੇ ਵਿੱਚ ਉਹ ਤੇ ਇਹਦੇ 'ਚ ਨਹੀਂ ਪੈਣਾ ਚਾਹੀਦਾ।
ਹੂੰ ਹੂੰ
ਉਹ ਕਾਨੂੰਨ ਦੇ ਤੌਰ ਤੇ ਵੀ ਉਲੰਘਣਾ ਕੀਤੀ ਜਾਂਦੀ ਹੈ ਜਿਹੜੇ ਸਾਡੇ ਪੁਰਾਣੇ ਲਾਅ ਹੈ ਉਹਦੇ ਮੁਤਾਬਕ।
ਤੁਸੀਂ ਜਿਹੜਾ ਮੈਂਸ਼ਨ ਕੀਤਾ ਵੀ ਕਾਲਾ ਪਾਣੀ ਨਹੀਂ ਪੈਣਾ ਚਾਹੀਦਾ, ਇਹ ਕਿੰਨੀਆਂ ਕੁ ਇੰਡਸਟਰੀਜ਼ ਆ ਜਿਹੜਾ ਇਹ ਕਾਲਾ ਪਾਣੀ ਪੈਦਾ ਕਰਦੀਆਂ ਵਾ, ਜਿਹੜਾ ਹੁਣ ਦਰਿਆ 'ਚ ਪੈ ਰਿਹਾ ਵਾ, ਜਿਹਦੇ ਕਰਕੇ ਰਾਜਸਥਾਨ ਤੱਕ ਜਿਹੜੇ ਲੋਕ ਨੇ ਉਹਨਾਂ ਤੇ ਅਸਰ ਪੈ ਰਿਹਾ?
ਇਹਦੇ ਵਿੱਚ ਲੁਧਿਆਣੇ ਤਿੰਨ ਸੌ ਦੇ ਡਾਈਂਗ ਇੰਡਸਟਰੀ ਹੈ ਜੀ, ਜਿਹੜੀ ਕਿ ਮਿਊਨਿਸਪਲ ਲਿਮਿਟ ਦੇ ਵਿੱਚ ਆ।
ਅੱਛਾ। ਹੂੰ ਹੂੰ
ਇੱਕ ਤੇ ਉਹ ਤਿੰਨ ਸੌ ਆ।
ਹੂੰ
ਇਸ ਤੋਂ ਬਿਨਾਂ ਬਹੁਤ ਸਾਰੇ ਸਕੈਟਰਡ ਯੂਨਿਟ ਆ ਜਿਹੜੇ ਜਿਨ੍ਹਾਂ ਦੀ ਗਿਣਤੀ ਵੀ ਨਹੀਂ ਕੀਤੀ ਜਾਂਦੀ, ਉਹ ਗੈਰ ਕਾਨੂੰਨੀ ਵੀ ਹੁੰਦੀਆਂ ਨੇ, ਛੋਟਾ ਮੋਟਾ ਲਾਇਸੈਂਸ ਲੈ ਕੇ, ਇੱਕ ਉਹ ਹੈ।
ਹੂੰ ਹੂੰ
ਇਸ ਤੋਂ ਬਿਨਾਂ ਕੋਈ ਪੰਜਾਹ ਦੇ ਕਰੀਬ ਕਾਰਪੋਰੇਸ਼ਨ ਦੀ ਲਿਮਿਟ ਤੋਂ ਬਾਹਰ ਮਾਛੀਵਾੜੇ ਵਾਲੇ ਪਾਸੇ ਉੱਥੇ ਵੀ ਯੂਨਿਟ ਲੱਗੇ ਹੋਏ ਆ, ਜਿਹੜੇ ਮਾੜਾ ਮੋਟਾ ਕੋਈ ਮਨਜ਼ੂਰੀ ਲੈ ਲੈਂਦੇ ਆ, ਪਰ ਅੰਦਰ ਦਸ ਤਰ੍ਹਾਂ ਦੇ ਘਾਣ।
ਹੂੰ
ਉਹ ਘਾਣ ਕਿਸ ਤਰ੍ਹਾਂ? ਕਿਉਂਕਿ ਉਹਨਾਂ ਉਹਨਾਂ ਨੂੰ ਸੀਵਰ ਦੇ ਵਿੱਚ ਪਾਉਣ ਦੀ ਕੋਈ ਪਰਮਿਸ਼ਨ ਨਹੀਂ ਹੁੰਦੀ, ਪਰ ਉਹ ਗਰਾਊਂਡ ਦੇ ਵਿੱਚ ਬੋਰ ਕਰਕੇ ਜਿਹੜਾ ਐਫਲੂਐਂਟ ਹੈ ਉਹਦੇ ਵਿੱਚ ਪਾ ਦਿੰਦੇ ਆ, ਅੰਦਰ ਟਰੀਟ ਨਹੀਂ ਕਰਦੇ।
ਅੱਛਾ।
ਜਿਹੜੀ ਡਾਈਜ਼ ਉਹ ਯੂਜ਼ ਕਰਦੇ ਆ, ਉਹਨਾਂ ਤੇ ਬੈਨ ਲੱਗਿਆ ਹੁੰਦਾ ਆ, ਉਹ ਉਹਨਾਂ ਵੱਲੋਂ ਲਗਾਤਾਰ ਯੂਜ਼ ਹੁੰਦੀਆਂ ਨੇ।
ਹੂੰ
ਫਿਰ ਪੋਲਿਊਸ਼ਨ ਕੰਟਰੋਲ ਦੇ ਬੋਰਡ ਦੇ ਜਿਹੜੇ ਬੰਦੇ ਆ, ਉਹ ਆਪ ਜਾ ਕੇ ਉਹਨਾਂ ਨੂੰ ਦੱਸਦੇ ਆ ਵੀ ਤੁਸੀਂ ਕਿਹੜੇ ਕਿਹੜੇ ਤਰੀਕੇ ਹੋਰ ਆ ਜਿਹਦੇ ਨਾਲ ਤੁਹਾਡੀ ਕਾਸਟ ਬਿਲਕੁਲ ਫ੍ਰੀ ਵਰਗੀ ਹੋ ਜੂਗੀ ਤੇ ਤੁਸੀਂ ਇਹ ਕੰਮ ਕਰ ਸਕਦੇ ਆ।
ਹੂੰ
ਮਤਲਬ ਜਿਹੜੇ ਤਾਂ ਇਲੀਗਲ ਆ ਉਹ ਤਾਂ ਹੋਣੇ ਹੀ ਨਹੀਂ ਸੀ ਚਾਹੀਦੇ, ਜਿਹੜੇ ਕਾਰਪੋਰੇਸ਼ਨ ਏਰੀਏ ਦੇ ਅੰਡਰ ਆ ਉਹ ਸਾਰੇ ਦੇ ਸਾਰੇ ਸੀਵਰ ਦੇ ਵਿੱਚ ਵੀ ਪਾਈ ਜਾਂਦੇ ਆ, ਉਹ ਵੀ ਗੈਰ ਕਾਨੂੰਨੀ ਹੈ।
ਹੂੰ
ਬੁੱਢੇ ਦਰਿਆ ਦੇ ਵਿੱਚ ਵੀ ਬਿਨਾਂ ਟਰੀਟ ਕਰਕੇ ਪਾਈ ਜਾਂਦੇ ਆ, ਆਪਣੇ ਆਪ ਨੂੰ ਜ਼ੈਡ ਐਲ ਡੀ ਕਹਿੰਦੇ ਆ, ਉਹ ਵੀ ਗੈਰ ਕਾਨੂੰਨੀ ਹੈ। ਤੀਸਰਾ, ਉਹਨਾਂ ਨੇ ਪਾਣੀ ਸੀ ਈ ਟੀ ਪੀ ਦੇ ਵਿੱਚ ਟਰੀਟ ਕਰਨਾ, ਉਹਨਾਂ ਨੇ ਗੈਰ ਕਾਨੂੰਨੀ ਪਾਈਪਾਂ ਐਸ ਟੀ ਪੀ ਨੂੰ ਪਾਤੀਆਂ ਵੀ ਸੀ ਈ ਟੀ ਪੀ ਉਹ ਹੁੰਦਾ ਜਿਹੜਾ ਕੈਮੀਕਲ ਨੂੰ ਕਰਦਾ।
ਹੂੰ ਹੂੰ
ਉਹਨਾਂ ਨੇ ਉਹਦੀ ਬਜਾਏ ਜਿਹੜੇ ਸਰਕਾਰ ਨੇ ਪੈਸੇ ਖਰਚ ਕੇ ਛੇ ਸੌ ਅੱਸੀ ਕਰੋੜ ਦੀ ਵੀ ਜਿਹੜੇ ਹੁਣ ਆਪਾਂ ਗੱਲ ਕਰਦੇ ਆ, ਜਿਹੜੇ ਪ੍ਰੋਜੈਕਟ ਲੱਗੇ, ਉਹਦੇ ਵਿੱਚ ਆਪਣਾ ਕੈਮੀਕਲ ਗੈਰ ਕਾਨੂੰਨੀ ਪਾਈਪਾਂ ਦਾ ਪਾਤਾ, ਉਹ ਪਾਈਪਾਂ ਉੱਥੇ ਹੀ ਦੱਬੀਆਂ ਹੋਈਆਂ, ਉੱਥੇ ਵੀ ਸਰਕਾਰ ਨੇ ਕਾਰਵਾਈ ਨਹੀਂ ਕੀਤੀ, ਜਿਹਦੇ ਨਾਲ ਇਹ ਛੇ ਸੌ ਅੱਸੀ ਕਰੋੜ ਸਾਲ ਡੇਢ ਸਾਲ ਦੇ ਵਿੱਚ ਮਿੱਟੀ ਹੋ ਜਾਣਾ, ਕਿਉਂਕਿ ਉਹ ਮਸ਼ੀਨਰੀ ਕੈਮੀਕਲ ਨੂੰ ਕਲੀਅਰ ਕਰਨ ਦੇ ਲਈ ਨਹੀਂ ਬਣੀ ਹੋਈ, ਉਹ ਸੀਵਰ ਨੂੰ ਲਈ ਬਣੀ ਹੋਈ ਹੈ।
ਹੂੰ ਸ਼ੋਰ,
ਇਹਨਾਂ ਦੇ ਸਬੂਤ ਲੋਕਾਂ ਦੇ ਮੂਹਰੇ ਆ, ਫਿਰ ਵੀ ਇਹ ਸਾਰੇ ਦੇ ਸਾਰੇ ਗੈਰ ਕਾਨੂੰਨੀ ਕੰਮ ਨੂੰ ਪਿਛਲੀਆਂ ਪੰਜ ਛੇ ਸਰਕਾਰਾਂ ਦੇ ਵਿੱਚ ਸਿਰਫ ਇਸ ਲਈ ਅਲਾਉ ਕੀਤਾ ਵੀ ਕੋਈ ਗੱਲ ਨਹੀਂ, ਆਹ ਜਿਵੇਂ ਕਿ ਬਾਦਲਾਂ ਦੇ ਜਿਹੜਾ ਪ੍ਰੋਜੈਕਟ ਲਿਆਂਦਾ ਉਹ ਦਸ ਸਾਲ ਨਹੀਂ ਬਣਿਆ, ਦੋ ਸਾਲ ਉਹਨੂੰ ਕਨੈਕਸ਼ਨ ਨਹੀਂ ਮਿਲਿਆ।
ਠੀਕ ਹੈ। ਹੂੰ ਹੂੰ
ਜਿਹੜੀ ਹੁਣ ਦੀ ਸਰਕਾਰ ਆ, ਇਹ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਚੌਵੀ ਆ ਗਿਆ, ਇਹਨਾਂ ਸਾਰਿਆਂ ਨੂੰ ਐਕਸਟੈਂਸ਼ਨ ਦਿੰਦੀ ਪਈ ਹੈ ਵੀ ਤੁਸੀਂ ਗੈਰ ਕਾਨੂੰਨੀ ਹੋ।
ਹੂੰ ਹੂੰ
ਇਹ ਕਮੇਟੀ ਨੂੰ ਮਿਲਣ ਜਾਂਦੇ ਆ, ਮੀਤ ਹੇਅਰ ਕੋਲ ਮਿਨਿਸਟਰੀ ਹੈ, ਉਹ ਇਹਨਾਂ ਨੂੰ ਐਕਸਟੈਂਸ਼ਨ ਦਿੰਦਾ ਰਿਹਾ।
ਹੂੰ
ਹੁਣ ਗੈਰ ਕਾਨੂੰਨੀ ਕੰਮ ਨੂੰ ਕਿਉਂ ਐਕਸਟੈਂਸ਼ਨ ਦਿੱਤੀ ਗਈ, ਉਹਦੇ ਲਈ ਸਰਕਾਰ ਜਵਾਬਦੇਹ ਹੈ। ਇੱਕ ਤਾਂ ਹੈ ਵੀ ਅਸੀਂ ਜਾਇਜ਼ ਕੰਮ ਨੂੰ ਰੋਕਣਾ ਚਾਹੁੰਦੇ ਹਾਂ ਵੀ ਉਹ ਗਲਤ ਕਰ ਰਹੇ ਨੇ।
ਜੀ ਜੀ ਡਾਕਟਰ ਬੈਂਸ, ਪਿਛਲੇ ਕਰੀਬ ਤੀਹ ਸਾਲਾਂ ਦੇ ਵਿੱਚ ਪਤਾ ਲੱਗਾ ਕਿ ਦੋ ਹਜ਼ਾਰ ਕਰੋੜ ਦੇ ਕਰੀਬ ਰੁਪਈਆ ਜਿਹੜਾ ਵਾ ਬੁੱਢਾ ਨਾਲਾ ਦੇ ਨੂੰ ਦੀ ਸਫਾਈ ਦੇ ਨਾਂ ਤੇ ਖਰਚ ਹੋਇਆ ਵਾ। ਤੁਹਾਡਾ ਕੀ ਤੁਹਾਡੀ ਕੀ ਫੀਲਿੰਗ ਹੈ ਕਿ ਕਿਸੇ ਸਰਕਾਰ ਨੇ ਕੋਈ ਵਾਕਿਆ ਹੀ ਬੁੱਢੇ ਨਾਲੇ ਨੂੰ ਸਾਫ਼ ਕਰਨ ਲਈ, ਸਤਲੁਜ ਨੂੰ ਸਾਫ਼ ਕਰਨ ਵਾਸਤੇ ਕੋਈ ਐਫਰਟ ਕੀਤਾ ਵਾ?
ਜੇ ਤਾਂ ਮੋਟਾ ਮੋਟਾ ਵੇਖੀਏ ਤੇ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ, ਸਿਰਫ ਜਦੋਂ ਕੋਈ ਥੋੜਾ ਜਿਹਾ ਰੌਲਾ ਪੈ ਜਾਣਾ ਉਸ ਵੇਲੇ ਕਈ ਸਰਕਾਰ ਸਰਕਾਰਾਂ ਵੇਲੇ ਤਾਂ ਮਜ਼ਾਕ ਵੀ ਹੋਏ, ਜਿਵੇਂ ਕਿ ਐਡਾ ਵੱਡਾ ਘਾਣ ਰਾਜਸਥਾਨ 'ਚ ਹੋਣ ਡਿਆ, ਤੁਸੀਂ ਇੱਕ ਛੋਟੇ ਜਿਹੇ ਪੈਕੇਟ ਨਾਲ ਬੈਕਟੀਰੀਆ ਸੁੱਟ ਕੇ ਕਹਿੰਦੇ ਹੋ ਤੇ ਉਹਨੂੰ ਕਹਿੰਦੇ ਹੋ it is a green bridge technology.
ਹੂੰ ਹੂੰ ਹੂੰ
Centre ਦੇ ਮਿਨਿਸਟਰ ਉਸ ਵੇਲੇ ਆਉਂਦੇ ਆ, ਮਤਲਬ ਲੋਕਾਂ ਨੇ ਉਹ ਮਜ਼ਾਕ ਹੁੰਦੇ ਵੀ ਵੇਖੇ।
ਹੂੰ ਹੂੰ
ਇਹਦੇ ਤੇ ਵੀ ਅਸੀਂ ਪਤਾ ਨਹੀਂ ਇੰਨੇ ਕਰੋੜ ਖਰਚ ਦਿਆਂਗੇ, ਉਹਦੇ ਨਾਲ ਉਹ ਉਹ ਤਾਂ ਕੁਝ ਬਣਦਾ ਹੀ ਨਹੀਂ ਸੀ, ਉਹਨਾਂ ਨੂੰ ਤਾਂ ਅਸੀਂ ਵਰਥ ਡਿਸਕਸ਼ਨ ਵੀ ਨਹੀਂ ਸਮਝਦੇ।
ਹੂੰ ਹੂੰ
ਫਿਰ ਇਹਦੇ ਵਿੱਚ ਕਰੋੜਾਂ ਰੁਪਈਆ ਖਰਚ ਕੇ ਬਹੁਤ ਸਾਰੀਆਂ ਇੱਕ ਈ I L the report ਸੀਗੀ ਵੀ ਇਹਦੇ 'ਚ ਹੱਲ ਕੀ ਹੋਣਾ ਚਾਹੀਦਾ, ਉਹ ਬਣੀਆਂ।
ਹੂੰ ਹੂੰ
ਹੁਣ ਮੋਟੀਆਂ-ਮੋਟੀਆਂ ਜਿਹੜੀਆਂ ਤਿੰਨ ਪੋਲੀਟੀਕਲ ਪਾਰਟੀ ਦੀਆਂ ਸਰਕਾਰਾਂ ਸੀ, ਬਾਦਲਾਂ ਨੇ ਕੀ ਕੀਤਾ ਵੀ ਅਸੀਂ ਜੀ ਇਹਨਾਂ ਡਾਈਂਗਾਂ ਨੂੰ ਵੱਖਰੀ ਜਗ੍ਹਾ ਦੇ ਦਿੰਦੇ ਆ ਤੇ ਅਸੀਂ ਇਹਨਾਂ ਨੂੰ ਸਬਸਿਡੀ ਦੇ ਦਿਆਂਗੇ, ਇਹ ਟਰੀਟਮੈਂਟ ਪਲਾਂਟ ਲਾਉਣ, ਪੱਚੀ ਰੁਪਏ ਦੂਗਾ, ਪੰਜਾਹ ਪਰਸੈਂਟ ਅਸੀਂ ਦੇ ਦਾਂਗੇ, ਪੱਚੀ ਰੁਪਈਏ ਇਹ ਆਪ ਖਰਚ ਲੈਣ।
ਹੂੰ ਹੂੰ ਹੂੰ
ਉਹ ਇੱਕ ਪਲਾਨ ਲਿਆਂਦਾ, ਉਹ ਪਲਾਨ ਦਸ ਸਾਲ ਇੰਪਲੀਮੈਂਟ ਨਹੀਂ ਹੋਇਆ। ਹੁਣ ਉਹ ਉਹਦੇ ਚ ਨਾਨ ਸੀਰੀਅਸਨੈਸ ਤੁਸੀਂ ਸਮਝ ਸਕਦੇ ਹੋ ਨਾ।
ਅੱਛਾ।
ਹੁਣ ਉਹ ਪਲਾਂਟ ਜਿਹੜਾ ਉਦੋਂ ਦਾ ਲੱਗਿਆ ਹੋਇਆ ਆ, ਹੁਣ ਅਸੀਂ ਪਿਛਲੇ ਸਾਲ ਜਾ ਕੇ ਵੇਖਿਆ ਉਹਦਾ ਦੋ ਸਾਲ ਤੋਂ ਬਿਜਲੀ ਦਾ ਕਨੈਕਸ਼ਨ ਨਹੀਂ ਸੀ ਆਇਆ ਹੋਇਆ।
ਹੂੰ ਹੂੰ
ਇਹ ਮੈਂ ਗੱਲ ਕਰਦਾ ਸਭ ਤੋਂ ਪਹਿਲੀ ਜਿਹੜੀ ਸਰਕਾਰ ਆ ਉਹਦੀ ਹੈ ਵੀ ਉਹਦੇ ਉਹਦੇ ਨਤੀਜੇ ਵੀ ਹੁਣ ਤੱਕ ਨਹੀਂ ਆਏ।
ਓਕੇ ਓਕੇ
ਫਿਰ ਉਸ ਤੋਂ ਬਾਅਦ ਕਾਂਗਰਸ ਦੀ ਗਵਰਨਮੈਂਟ ਆਉਂਦੀ ਹੈ, ਰੌਲਾ ਪੈਂਦਾ ਆ, ਜਦੋਂ ਮੈਂ ਦੱਸਿਆ ਕਿ ਦੋ ਹਜ਼ਾਰ ਸਤਾਰਾਂ ਅਠਾਰਾਂ ਵਾਲਾ, ਉਹਦੇ ਵਿੱਚ ਇੱਕ ਚੀਜ਼ ਨਿਕਲ ਕੇ ਆਈ ਵੀ ਟਰੀਟਮੈਂਟ ਪਲਾਂਟ ਜਿਹੜੇ ਲੱਗਣੇ ਚਾਹੀਦੇ ਆ ਵੀ ਉਹਦੇ ਨਾਲੇ ਪਾਣੀ ਸਾਫ਼ ਹੋ ਜਾਊਗਾ।
ਹਾਂ ਹੂੰ ਹੂੰ
ਉਸ ਵੇਲੇ ਛੇ ਸੌ ਅੱਸੀ ਕਰੋੜ ਰੱਖਿਆ ਗਿਆ, ਉਹਦੇ ਤੇ ਸਾਡੀ ਜਥੇਬੰਦੀਆਂ ਨੇ ਨਿਗਾਹ ਰੱਖੀ, ਉਹਦੀਆਂ ਬਰੀਕੀਆਂ ਦੇ ਵਿੱਚ ਇਹਨਾਂ ਦਾ ਪੰਜਾਹ ਸੱਠ ਕਰੋੜ ਅਸੀਂ ਬਚਾਇਆ ਵੀ, ਜਿਹੜਾ ਕਿ ਨਜਾਇਜ਼ ਵਿੱਚ ਪਾਇਆ ਹੋਇਆ ਸੀ ਐਲੀਮੈਂਟ, ਉਹਦੀ ਲੋੜ ਨਹੀਂ ਸੀ।
ਹੂੰ ਹੂੰ ਜੀ।
ਉਹ ਜਿਹੜੇ ਪ੍ਰੋਜੈਕਟ ਚੱਲੇ ਉਹ ਨਾ, ਅਸੀਂ ਇਹ ਤਾਂ ਨਹੀਂ ਕਹਿੰਦੇ ਵੀ ਉਹ ਪ੍ਰੋਜੈਕਟ ਮਾੜੇ ਸੀ, ਉਹ ਉਹ ਚੰਗੇ ਸੀ। ਉਸ ਵੇਲੇ ਜਿਹੜਾ ਛੇ ਸੌ ਅੱਸੀ ਕਰੋੜ ਵਾਲਾ ਐਫਰਟ ਸੀ, ਚਾਹੇ ਉਹ ਪੰਦਰਾਂ ਤੋਂ ਵੀਹ ਪਰਸੈਂਟ ਦਾ ਫਰਕ ਆਉਂਦਾ, ਪਰ ਉਹ ਜਿਹੜੇ ਪ੍ਰੋਜੈਕਟ ਹੈ ਉਹ ਵੀ ਡਾਈਂਗ ਵਾਲਿਆਂ ਨੇ ਚੱਲਣ ਨਹੀਂ ਦਿੱਤੇ।
ਹੂੰ ਹੂੰ
ਉਹਦੇ ਵਿੱਚ ਆਪਣੀਆਂ ਰੰਗ ਵਾਲੇ ਪਾਣੀ ਦੇ ਵਾਲੇ ਦੀਆਂ ਪਾਈਪਾਂ ਫਸਾਤੀਆਂ, ਆਪਣਾ ਪਾਣੀ ਡਾਈਵਰਟ ਕਰ ਦਿੱਤਾ।
ਜੀ।
ਤੇ ਉਹ ਉਸੇ ਚੀਜ਼ ਦਾ ਸਾਨੂੰ ਡਰ ਆ ਵੀ ਜੇ ਪੈਸੇ ਲੱਗੇ ਆ ਤੇ ਉਹ ਫੇਲ ਹੁੰਦੇ ਨਜ਼ਰ ਆ ਰਹੇ ਆ। ਜਿਹੜੀ ਹੁਣ ਵਾਲੀ ਸਰਕਾਰ ਹੈ, ਹੁਣ ਵਾਲੀ ਸਰਕਾਰ ਨੇ ਵੇਲੇ ਕੀ ਹੋਇਆ ਕਿ ਡਾਈਂਗਾਂ ਨੂੰ ਤਾਂ ਪਹਿਲਾਂ ਇਹਨਾਂ ਨੇ ਮੱਤੇ ਵਾਲਾ ਜਗ੍ਹਾ ਦੇਣ ਦੀ ਕੋਸ਼ਿਸ਼ ਕੀਤੀ, ਅਸੀਂ ਰੋਕਿਆ।
ਹੂੰ
ਫਿਰ ਇਹਨਾਂ ਨੇ ਡਾਈਂਗਾਂ ਨੂੰ ਐਕਸਟੈਂਸ਼ਨਾਂ ਦੇ ਦਿੱਤੀਆਂ। ਹੁਣ ਧੜਾ ਧੜ ਡਾਈਂਗਾਂ ਦਰਿਆ ਦੇ ਪੱਤਣ ਤੇ ਪੰਦਰਾਂ ਪੰਦਰਾਂ ਵੀਹ ਵੀਹ ਡਾਈਂਗਾਂ ਪਿੰਡਾਂ 'ਚ ਖੁੱਲਣ ਡਈਆਂ, ਉਹ ਇਹਨਾਂ ਦੀ ਸਹਿਮਤੀ ਤੋਂ ਬਿਨਾਂ ਨਹੀਂ ਖੁੱਲ ਸਕਦੀਆਂ।
ਅੱਛਾ।
ਮਾਂਗਟ ਪਿੰਡ ਦੇ ਵਿੱਚ ਪੱਚੀ ਤੀਹ ਮੌਤਾਂ ਹੋ ਗਈਆਂ, ਉਹਦੇ ਵਿੱਚ ਅੱਠ ਦਸ ਡਾਈਂਗ ਵਾਲਿਆਂ ਨੇ ਪਲਾਂਟ ਲਏ, ਇਹਨਾਂ ਨੇ ਉਹਨਾਂ ਨੂੰ ਅਲਾਉ ਕਰ ਦਿੱਤਾ ਵੀ ਤੁਸੀਂ ਆਪਣਾ ਪਾਣੀ ਨਾ ਜੀ ਸਫੈਦੇ ਲਾ ਕੇ ਉਹਦੇ ਵਿੱਚ ਪਾ ਦਿਓ।
ਓ ਅੱਛਾ। ਹੂੰ ਹੂੰ
ਪਰ ਉਹ ਟੈਕਨੀਕਲੀ ਕੀ ਹੈ ਕਿ ਉਹ ਪੱਤਣ ਹੈ, ਦਰਿਆ ਦਾ ਕੰਢਾ ਆ, ਮਾਂਗਟ ਪਿੰਡ ਜਮਾਂ ਹੀ ਦਰਿਆ ਦੇ ਡੇਢ ਦੋ ਕਿਲੋਮੀਟਰ ਦੇ ਏਰੀਏ 'ਚ ਆ।
ਜੀ।
ਇਹ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਸਫੈਦਾ ਲਾ ਕੇ ਵਿੱਚ ਟਰੈਕਟਰ ਜਿੰਨੀ ਜਗ੍ਹਾ ਪੁੱਟ ਲਈ ਥੱਲੇ, ਟਰੈਕਟਰ ਪੂਰਾ ਥੱਲੇ ਚਲੇ ਜਾਂਦਾ, ਮਤਲਬ ਦਸ ਦਸ ਬਾਰਾਂ ਬਾਰਾਂ ਫੁੱਟ।
ਹੂੰ
ਉਹ ਦੇ ਉੱਤੇ ਇਹਨਾਂ ਨੇ ਆਪਣਾ ਕਾਲਾ ਪਾਣੀ ਛੱਡਿਆ ਤੇ ਰੇਤਾ ਤੇ ਪਾਣੀ ਜਮਾਂ ਹੀ ਖਤਮ ਹੋ ਜਾਂਦਾ ਛੇਤੀ, ਕਿਉਂਕਿ ਲੈਟਰਲ ਮੂਵਮੈਂਟ ਹੋ ਜਾਂਦੀ ਆ ਪੱਤਣ ਤੇ ਉਹਦੀ।
ਪਰ ਤੁਸੀਂ ਡਾਕਟਰ ਬੈਂਸ ਇਹ ਗੱਲਾਂ ਇਹ ਗੱਲਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਨੋਟਿਸ ਦੇ ਵਿੱਚ ਨਹੀਂ ਲਿਆਂਦੀਆਂ?
ਉਹ ਡੇਂਜਰਸ ਕੰਮ ਹੋਇਆ।
ਨਹੀਂ ਜੀ, ਬਿਲਕੁਲ ਬਿਲਕੁਲ ਉਹਨਾਂ ਦੇ ਨੋਟਿਸ ਦੇ ਵਿੱਚ ਆ। ਉਹਨਾਂ ਨੂੰ ਅਸੀਂ ਜਿੱਥੇ ਜਿੱਥੇ ਵੀ ਅਸੀਂ ਆਪਣੀ ਮਿਹਨਤ ਕਰ ਸਕਦੇ ਸੀ, ਅਸੀਂ ਸੈਂਪਲ ਕਰਾਉਣੇ ਸੀਗੇ, ਮੁੱਖ ਮੰਤਰੀ ਨੂੰ ਦੱਸਣਾ ਸੀ। ਹੁਣ ਤੇ ਅਸੀਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਜਾ ਰਹੇ ਹਾਂ, ਕਿਉਂਕਿ ਇਹਨਾਂ ਨੇ ਸਾਡੇ ਨਾਲ ਮੱਤੇ ਆੜੇ ਵਾਅਦਾ ਕੀਤਾ ਸੀ ਕਿ ਪੰਜਾਬ ਦੇ ਜਿਹੜੇ ਫਲੱਡ ਪਲੇਨ ਦਾ, ਜਿਹੜਾ ਦਰਿਆ ਦਾ ਵਹਿਣ ਆ, ਉਹਦੀ ਨਿਸ਼ਾਨਦੇਹੀ ਕਰਾਵਾਂਗੇ, ਕਿਉਂਕਿ ਉਹਦੇ ਅੰਦਰ ਇੰਡਸਟਰੀ ਨਹੀਂ ਲੱਗਣੀ ਹੁੰਦੀ।
ਹੂੰ ਹੂੰ ਹੂੰ
ਦਰਿਆ ਤੁਸੀਂ ਬੰਦ ਤੇ ਨਹੀਂ ਹੁੰਦਾ, ਦਰਿਆ ਤਾਂ ਖੁੱਲੇ ਏਰੀਏ ਚੋਂ ਲੱਗ ਹੁੰਦਾ ਜਿੱਥੇ ਤੁਸੀਂ ਇੰਡਸਟਰੀ ਨਹੀਂ ਲਾ ਸਕਦੇ।
ਜੀ
ਹੁਣ ਇਹਨਾਂ ਨੇ ਜਿਹੜੀ ਇੰਡਸਟਰੀ ਨੂੰ ਜਗ੍ਹਾ ਦੇ ਦਿੱਤੀ, ਅਲਾਉ ਕਰ ਦਿੱਤਾ, ਆਪਣੀਆਂ ਅੱਖਾਂ ਮੀਟ ਲਈਆਂ, ਉਹ ਇਹ ਸੇਮ ਹੈ ਜਿਵੇਂ ਜ਼ੀਰੇ ਮੋਰਚੇ 'ਚ ਹੋਇਆ ਸੀ, ਜ਼ੀਰੇ ਵਾਲੀ ਫੈਕਟਰੀ ਨੇ ਕੀਤਾ ਸੀ।
ਹੂੰ
ਉਹਨਾਂ ਨੇ ਵੀ ਵੀਹ ਪੱਚੀ ਫੁੱਟ ਰੇਤਾ ਥੱਲੇ ਨੂੰ ਪੁੱਟ ਕੇ ਉਹਦੇ ਵਿੱਚ ਆਪਣਾ ਐਫਲੂਐਂਟ ਪਾਇਆ ਸੀ। ਉਹ ਪੱਤਣ ਸੀ, ਦੇਖਣ ਨੂੰ ਉਹ ਖੂਹ ਸੀ, ਪਰ ਉਹ ਕਿਉਂਕਿ ਵੀਹ ਏਕੜ ਦਾ ਖੂਹ ਸੀ ਤਾਂ ਨਿਗਾਹ 'ਚ ਲੱਗਦਾ ਨਹੀਂ ਸੀ ਉਹ ਖੂਹ ਹੈ, ਉਹ ਵੀਹ ਏਕੜ ਦਾ ਪਲਾਟ ਸੀ।
ਜੀ
ਤਾਂ ਉੱਥੋਂ ਲੈਟਰਲ ਮੂਵਮੈਂਟ ਹੋ ਗਈ, ਉਹ ਵੀ ਏਰੀਆ ਖਰਾਬ ਹੋ ਗਿਆ ਸਾਰਾ।
ਹੂੰ ਹੂੰ ਡਾਕਟਰ ਬੈਂਸ, ਤੁਸੀਂ ਜ਼ੀਰਾ ਦੀ ਗੱਲ ਕੀਤੀ ਹੈ, ਜਿਹੜੀਆਂ ਬਾਕੀ ਥਾਵਾਂ ਤੇ ਇਸੇ ਤਰ੍ਹਾਂ ਪਾਣੀ ਦਾ ਪ੍ਰਦੂਸ਼ਣ ਹੋ ਰਿਹਾ ਵਾ, ਜ਼ੀਰਾ ਲਿਕਰ ਫੈਕਟਰੀ ਕਰਕੇ ਜਾਂ ਕੁਝ ਹੋਰ ਫੈਕਟਰੀਜ਼, ਪਟਿਆਲੇ 'ਚ ਵੀ ਇਹੋ ਜਿਹੀਆਂ ਯੂਨਿਟਸ ਹੋਣਗੀਆਂ, ਜਲੰਧਰ, ਅੰਮ੍ਰਿਤਸਰ 'ਚ ਵੀ ਹੋਣਗੀਆਂ, ਉੱਥੋਂ ਦੀਆਂ ਜਿਹੜੀਆਂ ਜਥੇਬੰਦੀਆਂ ਵਾ ਉਹਨਾਂ ਨਾਲ ਤੁਸੀਂ ਕੋਈ ਸਹਿਮਤੀ ਜਤਾਈ ਆ?
ਉਦਾਂ ਹੀ ਇੱਥੇ ਹੋਣ ਡਿਆ ਜੀ।
ਕੋਈ ਉਹਨਾਂ ਨਾਲ ਕੋਈ ਏਕਤਾ ਹੈ ਤੁਹਾਡੀ ਜਾਂ ਉਹਨਾਂ ਨਾਲ ਗੱਲਬਾਤ ਕਰਦੇ ਤੁਸੀਂ?
ਬਿਲਕੁਲ, ਸਾਡੀਆਂ ਪਬਲਿਕ ਐਕਸ਼ਨ ਕਮੇਟੀ ਦੀਆਂ ਜੀ ਪੰਜਾਹ ਜਥੇਬੰਦੀਆਂ ਨੇ ਔਰ ਪੰਜਾਬ ਦੇ ਵਿੱਚ ਇਸ ਵੇਲੇ ਪੰਦਰਾਂ ਥਾਵਾਂ ਤੇ ਇਸੇ ਤਰ੍ਹਾਂ ਦੀਆਂ ਵੱਡੀਆਂ ਲੜਾਈਆਂ ਜਥੇਬੰਦੀ ਆਪ ਲੜਦੀ ਪਈ ਆ ਔਰ ਨਤੀਜੇ ਵੀ ਆਏ ਆ।
ਅੱਛਾ। ਹੂੰ
ਔਰ ਜ਼ੀਰੇ ਤੋਂ ਠੀਕ ਹੈ, ਸਾਨੂੰ ਫੈਸਲੇ ਦੀ ਉਮੀਦ ਆ। ਅਠਾਰਾਂ ਤਰੀਕ ਲਾਸਟ ਸੀ, ਪਰ ਉਹ ਤਰੀਕ ਅਗਲੀ ਪੈ ਗਈ ਆ, ਨੌ ਤਰੀਕ ਅਗਲੇ ਮਹੀਨੇ ਦੀ। ਇਸ ਤੋਂ ਬਿਨਾਂ ਲੁਧਿਆਣੇ ਦਾ ਸਿੱਧਵਾਂ ਕਨਾਲ, ਹਾਂਜੀ, ਐਨਜੀਟੀ ਦੇ ਵਿੱਚ, ਹਾਂਜੀ, ਉਹਦਾ ਵੀ ਆਰ ਐਕਸਪੈਕਟਿੰਗ ਫੇਵਰੇਬਲ ਜੱਜਮੈਂਟ।
ਐਨਜੀਟੀ ਐਨਜੀਟੀ ਦੇ ਵਿੱਚ, ਨੈਸ਼ਨਲ ਗ੍ਰੀਨ ਟ੍ਰਿਬਿਊਨਲ 'ਚ? ਅੱਛਾ।
ਬਹੁਤ ਮਿਹਨਤ ਕੀਤੀ ਆ ਸਾਰੀ ਟੀਮ ਨੇ, ਬਹੁਤ ਵੱਡਾ ਐਵੀਡੈਂਸ ਲੰਬਾ ਚੌੜਾ ਲਾਇਆ ਆ।
ਹੂੰ ਹੂੰ
ਤੇ ਇਸ ਤੋਂ ਬਿਨਾਂ ਜੀ ਪੰਦਰਾਂ ਹੋਰ ਥਾਵਾਂ ਦੇ ਉੱਤੇ, ਜਿਵੇਂ ਬਟਾਲੇ ਦੇ ਵਿੱਚ ਸੋਲਿਡ ਵੇਸਟ ਮੈਨੇਜਮੈਂਟ ਦਾ ਇਸ਼ੂ ਸੀ, ਉਹਦੇ ਵਿੱਚ ਨਤੀਜੇ ਆਉਣੇ ਸ਼ੁਰੂ ਹੋ ਗਏ ਆ।
ਹੂੰ
ਲੁਧਿਆਣੇ ਦੇ ਵਿੱਚ ਗ੍ਰੀਨ ਬੈਲਟਾਂ ਦੇ ਉੱਤੇ ਕਬਜ਼ੇ ਸੀ, ਈਵਨ ਕਾਰਪੋਰੇਸ਼ਨ ਨੇ ਆਪਣੇ ਦਫ਼ਤਰ ਬਣਾਏ ਹੋਏ ਸੀਗੇ, ਉਹਨਾਂ ਦੇ ਢਾਉਣ ਦੇ ਆਰਡਰ ਹੋਏ ਆ।
ਅੱਛਾ
ਸਿੱਧਵਾਂ ਕਨਾਲ ਲੁਧਿਆਣੇ ਰੋਜ਼ ਦਾ ਚੌਦਾਂ ਸੌ ਕਿਲੋ ਕੂੜਾ ਡਿੱਗਦਾ ਸੀ, ਜਿਹੜਾ ਕਿ ਹੁਣ ਖਤਮ ਹੋ ਗਿਆ, ਉਹ ਕੂੜਾ ਨਹੀਂ ਡਿੱਗਦਾ, ਉਹਦੇ ਆਲੇ ਦੁਆਲੇ ਮੈਸ਼ ਲੱਗ ਗਈ ਹੈ, ਜਾਲੀ ਲੱਗ ਗਈ ਹੈ। ਮਲਟੀ ਪ੍ਰੋਂਗ ਸਟ੍ਰੈਟਜੀ ਨਾਲ ਅੱਠ ਸਾਲ 'ਚ ਕੰਮ ਹੋਇਆ। ਤਾਂ ਜਿਹੜੀਆਂ ਹੋਰ ਜਿਵੇਂ ਡਿਸਟਿਲਰੀਜ਼ ਆ, ਕਿਉਂਕਿ ਜੀਰੇ ਵਾਲਾ ਕੇਸ ਵੀ ਪਬਲਿਕ ਐਕਸ਼ਨ ਕਮੇਟੀ ਦੇ ਵੱਲੋਂ ਹੀ ਕੀਤਾ ਹੋਇਆ ਆ ਉੱਥੇ, ਉਸ ਉਹਦੇ ਵਿੱਚ ਇੱਕ ਜੱਜਮੈਂਟ ਆਈ ਆ, ਆਰਡਰ ਆਇਆ ਆ ਕਿ ਪੰਜਾਬ ਦੀਆਂ ਬਾਕੀ ਸਾਰੀਆਂ ਡਿਸਟਿਲਰੀਆਂ ਪਾਣੀ ਨਾਲ ਥੱਲੇ ਕੀ ਛੇੜਛਾੜ ਕਰਦੀਆਂ ਪਈਆਂ, ਉਹਦਾ ਆਡਿਟ ਹੋਵੇ ਤੇ ਉਹ ਪੰਜਾਬ ਸਰਕਾਰ ਕਰਾਏ।
ਅੱਛਾ। ਹੂੰ ਅੱਛਾ।
ਉਹ ਇਹਨਾਂ ਨੂੰ ਕਰਾਉਣਾ ਪੈਣਾ, ਪਰ ਇਹ ਚੁੱਪ ਆ। ਇਹਨਾਂ ਨੇ ਜੀਰੇ ਵਾਲੇ ਕੇਸ ਦੇ ਵਿੱਚ ਦੋ ਸਾਲ ਆਪਣੇ ਵਕੀਲ ਨੇ ਪੱਖ ਨਹੀਂ ਰੱਖਿਆ।
ਹਾਰੇ ਜੱਜਾਂ ਨੂੰ, ਤਿੰਨ ਜੱਜਾਂ ਨੂੰ ਬੈਂਚ ਨੂੰ ਕਹਿਣਾ ਪਿਆ ਵੀ ਪੰਜਾਬ ਸਰਕਾਰ ਇੱਕੋ ਇੱਕ ਸਰਕਾਰ ਹੈ ਪੂਰੇ ਇੰਡੀਆ ਦੇ ਵਿੱਚ ਜਿਹਦੇ ਅਫਸਰ ਸਾਨੂੰ ਬਿਲਕੁਲ ਅਸਿਸਟ ਨਹੀਂ ਕਰਦੇ, ਤੇ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰ ਖਿਲਾਫ ਨਾਮ ਲੈ ਕੇ ਸਖਤੀ ਕਰਾਂਗੇ।
ਹੂੰ
ਫਿਰ ਦੋ ਸਾਲ ਬਾਅਦ ਇਹਨਾਂ ਦੇ ਐਡਵੋਕੇਟ ਜਨਰਲ ਉੱਥੇ ਭੇਜਿਆ। ਕਹਿਣਾ ਕੀ ਸੀ?
ਹੂੰ
ਇਹੀ ਕਹਿਣਾ ਸੀ ਵੀ ਹਾਂਜੀ ਉੱਥੇ ਪੋਲਿਊਸ਼ਨ ਹੋਇਆ, ਕਿਉਂਕਿ ਸੈਂਪਲ ਤੇ ਫੇਲ ਹੋਏ ਹੋਏ ਆ ਪੰਜਾਬ ਸਰਕਾਰ ਵਾਲੇ ਵੀ, ਤੇ central pollution control board ਦੇ ਉਨੱਤੀ ਸੈਂਪਲ ਵੀ ਫੇਲ ਆ, ਤੇ ਉਹਨਾਂ ਨੇ ਤਾਂ ਕਿਹਾ ਆ ਵੀ ਇਹਨਾਂ ਨੇ ਥੱਲੇ ਪਾਣੀ ਆਹ ਦੋ ਬੋਰਾਂ ਨਾਲ ਪਾਇਆ।
sure
ਸਾਰੀਆਂ ਰਿਪੋਰਟਾਂ ਸਾਹਮਣੇ। ਇਹਨਾਂ ਨੇ ਟਾਈਮ ਦਿੱਤਾ ਇਸ ਇੰਡਸਟਰੀ ਨੂੰ ਬਈ ਉਹ ਆਪਣਾ ਕੋਈ ਨਾ ਕੋਈ ਜਿਹੜਾ ਆ ਚੋਰ ਮੋਰੀ ਨਾਲ ਰਾਹ ਲੱਭ ਲੈਣ।
ਸ਼ੋਰ.
ਤੇ ਅਸੀਂ ਜਿਹੜਾ ਪਟਿਆਲੇ ਵਾਲਾ ਦਰਖਤਾਂ ਦਾ ਵੱਢ ਹੋਣਾ ਆ, ਉਹਦੇ ਲਈ ਵੀ ਐਨਜੀਟੀ ਗਏ ਆ, ਜਿਹੜੀ ਸੜਕ ਚੌੜੀ ਹੋਣੀ ਆ ਤੇ ਸੱਤ ਹਜ਼ਾਰ ਦਰਖਤ ਵੱਢ ਹੋਣਾ ਆ, ਇਮੀਡੀਏਟਲੀ ਅਸੀਂ ਉਹਦੇ 'ਚ ਵੀ ਗਏ ਆ।
Doctor Bains, National Green Tribunal ਕਿੰਨੀ ਕੁ ਪ੍ਰੋਐਕਟਿਵ ਆ ਤੁਹਾਡੇ ਪ੍ਰਤੀ ਔਰ ਵਾਤਾਵਰਣ ਪ੍ਰਤੀ?
ਅਹ ਸਾਡਾ ਜਿਹੜਾ ਐਕਸਪੀਰੀਅੰਸ ਰਿਹਾ ਜੀ ਉਹ ਹੰਡਰਡ ਪਰਸੈਂਟ ਪੋਜ਼ਿਟਿਵ ਰਿਹਾ ਆ।
ਅੱਛਾ।
ਅਸੀਂ ਜਿਹੜੇ ਜਿਹੜੇ ਕੇਸ ਕੀਤੇ ਆ, ਅਸੀਂ ਬਿਨਾਂ ਗੱਲ ਤੋਂ ਕ੍ਰਿਟਿਸਾਈਜ਼ ਕਰਨਾ ਨਹੀਂ ਚੰਗਾ ਲੱਗਦਾ, ਅਸੀਂ ਕੇਸ ਜਿੱਤ ਕੇ ਆਏ ਆ, ਗਰਾਊਂਡ ਤੇ ਉਹਦਾ ਡਿਫਰੈਂਸ ਦਿਖਿਆ ਹੈ।
ਹੂੰ ਹੂੰ
ਉਹਨਾਂ ਨੇ ਸਖਤਾਈ ਕੀਤੀ ਆ ਇਸੇ ਕਰਕੇ, ਕਿਉਂਕਿ ਜਦੋਂ ਸਾਨੂੰ ਇੱਕ ਜਗ੍ਹਾ ਤੇ ਹੋਪ ਮਿਲੀ, ਇਸੇ ਕਰਕੇ ਅੱਜ ਅਸੀਂ ਪੰਦਰਾਂ ਇੰਟਰਵੈਂਸ਼ਨ ਦੀ ਜਿਹੜੀ ਗਰਾਊਂਡ ਦੀ ਲੜਾਈ ਸੀ ਉਹਨਾਂ ਨੂੰ ਨਾਲ ਨਾਲ ਅਸੀਂ ਐਨਜੀਟੀ ਦੇ ਵਿੱਚ ਲੈ ਕੇ ਗਏ ਆ, ਔਰ ਨਤੀਜੇ ਵੀ ਜਿਹੜੇ ਆ ਉੱਥੇ ਛੇਤੀ ਆਉਣ, ਤਕਰੀਬਨ ਡੇਢ ਸਾਲ ਤੋਂ ਦੋ ਸਾਲ ਦੇ ਵਿੱਚ ਜੱਜਮੈਂਟ ਕਾਨੂੰਨ ਮੁਤਾਬਕ ਜਿਹੜੀ ਆ ਜਾਂਦੀ ਆ, ਔਰ ਉਹ ਜਿਹੜੀ ਜਗ੍ਹਾ ਜੋ ਜਿਹੜੀ ਜਗ੍ਹਾ ਤੇ ਅਸੀਂ ਲੜ ਰਹੇ ਹੁੰਦੇ ਆ ਉਹਦਾ ਫੈਸਲਾ ਵੀ ਆਉਂਦਾ ਆ, ਔਰ ਇਹਨਾਂ ਨੂੰ ਕੰਮ ਵੀ ਕਰਨਾ ਪੈਂਦਾ।
ਹੂੰ
ਹੋਰ ਇਹ ਕਿਸੇ ਦੀ ਨਹੀਂ ਮੰਨਦੇ ਜੀ ਅੱਜ ਦੀ ਤਰੀਕ ਦੇ ਵਿੱਚ।
ਸ਼ੋਰ। ਡਾਕਟਰ ਬੈਂਸ, ਤੁਸੀਂ ਐਫਰਟ ਕਰ ਰਹੇ ਜੇ, ਕਰਨਲ ਲਖਨਪਾਲ, ਕਰਨਲ ਜਸਜੀਤ ਗਿੱਲ, ਕਪਿਲ ਅਰੋੜਾ, ਤੁਹਾਡੇ ਸਾਰਿਆਂ ਤੋਂ ਇਲਾਵਾ ਅਮਿਤੋਜ ਮਾਨ, ਜਸਕੀਰਤ ਸਿੰਘ, ਇਹਨਾਂ ਨੇ ਵੀ ਐਫਰਟ ਉਪਰਾਲੇ ਕੀਤੇ ਆ, ਕੁਝ ਫਿਲਮਾਂ ਵੀ ਬਣੀਆਂ ਵਾ, ਡਾਕੂਮੈਂਟਰੀਜ਼ ਵੀ ਬਣੀਆਂ ਵਾ। ਤੁਹਾਨੂੰ ਕੀ ਲੱਗਦਾ ਵਾ ਕਿ ਹੋਰ ਕੀ ਕਰਨ ਦੀ ਲੋੜ ਆ ਜਿਹਦੇ ਨਾਲ ਵਾਕਈ ਸਰਕਾਰਾਂ ਇਸ ਇਸ ਸਲੰਬਰ ਚੋਂ ਜਾਗ ਸਕਣ ਔਰ ਪ੍ਰੋਐਕਟਿਵ ਹੋਣ?
ਮੈਨੂੰ ਲੱਗਦਾ ਕਿ ਜਿਹੜਾ ਜਿਹੜਾ ਕੰਮ ਲੋਕਾਂ ਵਾਲੇ ਪਾਸਿਓਂ ਕਰਨਾ ਸੀ ਉਹਦਾ ਜਿਹੜਾ ਪ੍ਰਪੋਰਸ਼ਨ ਆ ਉਹ ਵਾਧਾ ਚਲਾ ਗਿਆ।
ਹੂੰ
ਚੰਗੀ ਗੱਲ ਇਹ ਹੋਈ ਵੀ ਸਰਕਾਰਾਂ ਤੋਂ ਜਾਂ ਕਿਸੇ ਵੀ ਪੋਲੀਟੀਕਲ ਪਾਰਟੀ ਤੋਂ ਲੋਕਾਂ ਨੇ ਉਮੀਦ ਕਰਨੀ ਛੱਡ ਦਿੱਤੀ ਹੈ, ਔਰ ਪੋਸਟ ਫਾਰਮਰ ਪ੍ਰੋਟੈਸਟ ਲੋਕਾਂ ਨੂੰ ਸਮਝ ਆ ਗਈ ਵੀ ਹੁਣ ਸਰਕਾਰ ਤਾਂ ਹਮੇਸ਼ਾ ਇਦਾਂ ਦੀ ਹੀ ਬਣਨੀ ਹੈ, ਜਿਹੜੀ ਮਰਜ਼ੀ ਪਾਰਟੀ ਆ ਜੇ।
ਹੂੰ
ਆਪਣਾ ਜਿਹੜਾ ਤੁਹਾਨੂੰ ਇੱਕ ਤੇ ਆਪਣਾ ਲੋਕ ਰਾਏ ਕਾਨੂੰਨੀ ਪਾਸੇ, ਹਾਂਜੀ ਆਪਣਾ ਹੀਲਾ ਆਪ ਕਰਨਾ ਪੈਣਾ।
ਆਪਣਾ ਬਚਾਅ ਆਪ ਹੀ ਕਰਨਾ ਪੈਣਾ, ਆਪਣਾ ਬਚਾਅ ਆਪ ਹੀ ਕਰਨਾ ਪੈਣਾ। ਹੂੰ
ਤੇ ਕੌਨਫੀਡੈਂਸ ਆਇਆ ਲੋਕਾਂ ਦੇ ਵਿੱਚ ਵੀ ਡੰਡਾ ਲੈ ਕੇ ਪੰਜ ਬੰਦੇ ਵੀ ਖੜ ਜਾਓ, ਇਹ ਲਾਗੇ ਨਹੀਂ ਆਉਂਦੇ।
ਹੂੰ
ਇਹ ਕਮਜ਼ੋਰ ਆ।
ਹੂੰ
ਉਹਦੇ ਨਾਲ ਸਾਨੂੰ ਇਹ ਫਾਇਦਾ ਮਿਲਿਆ ਵੀ ਜਿਹੜੀ ਵੀ ਲੜਾਈ ਅਸੀਂ ਲੜੀ, ਉਹਦੇ ਵਿੱਚ ਸਾਨੂੰ ਭਰਪੂਰ ਸਪੋਰਟ ਲੋਕਾਂ ਦੀ ਵੀ ਮਿਲੀ ਆ, ਸਾਡਾ ਫ੍ਰੀਲੈਂਸ ਮੀਡੀਆ ਆ ਉਹਦੀ ਵੀ ਮਿਲੀ ਆ, ਸਾਡਾ ਇੱਕ ਆਪ ਦਾ ਇਕੋਸਿਸਟਮ ਜਿਹੜਾ ਆ ਉਹ ਪੈਦਾ ਹੋਇਆ ਆ।
ਹਾਂ
ਚਾਹੇ ਮੇਨ ਸਟ੍ਰੀਮ ਮੀਡੀਆ ਜਿਹੜਾ ਇੱਕਾ ਦੁੱਕਾ ਆਪਾਂ ਮੰਨਦੇ ਆ ਵੀ ਫਲਾਣਾ ਮਾਊਥਪੀਸ ਆ, ਉਹ ਨਹੀਂ ਨਾਲ ਆਉਂਦਾ, ਪਰ ਸਾਡੇ ਵਾਲਾ ਪੱਖ ਪੋਸਟ ਫਾਰਮਰ ਪ੍ਰੋਟੈਸਟ ਸੋਹਣਾ ਮਜ਼ਬੂਤ ਹੋਇਆ ਆ।
ਹੂੰ
ਅਸੀਂ ਮਿੱਥ ਕੇ ਲੜਾਈਆਂ ਲੜਨ ਦੇ ਕਾਬਿਲ ਵੀ ਹੋਏ ਆ ਔਰ ਜਿੱਤ ਵੀ ਰਹੇ ਹਾਂ। ਇਹ ਚੰਗਾ ਹੋਇਆ।
ਜੀ ਡਾਕਟਰ ਬੈਂਸ, ਬਹੁਤ ਬਹੁਤ ਧੰਨਵਾਦ, ਇਸ ਇੰਨੇ ਬਿਜ਼ੀ ਹੋਣ ਦੇ ਬਾਵਜੂਦ ਤੁਸੀਂ ਸਾਡੇ ਨਾਲ ਜੁੜੇ। Thank you.
Thank you sir, thank you so much, ਤੁਸੀਂ ਸਪੋਰਟ ਕੀਤਾ, ਤੁਸੀਂ ਇੱਥੇ ਸੱਦਿਆ ਜੀ, ਧੰਨਵਾਦ ਤੁਹਾਡਾ।